ਹਾਂਜੀ ਦੋਸਤੋ, ਕਿੱਦਾਂ ਸਾਰੇ? Welcome to another vlog. ਤੇ ਅੱਜ ਅਸੀਂ ਚੱਲੇ ਹਾਂ ਸਟ੍ਰਾਬੇਰੀ ਫਾਰਮ, ਜੋ ਕਿ ਮੇਰੇ ਘਰ ਤੋਂ ਦਸ ਮਿੰਟ ਦੀ ਡਰਾਈਵ ਤੇ ਆ। ਤੇ ਉੱਥੋਂ ਅਸੀਂ ਚੱਲੇ ਹਾਂ ਫਰੈਸ਼ ਸਟ੍ਰਾਬੇਰੀ ਪਿਕ ਕਰਨ। ਤੇ ਅੱਜ ਤੁਹਾਨੂੰ ਦਿਖਾਉਣੀ ਆ ਇੰਗਲੈਂਡ ਦੇ ਸਟ੍ਰਾਬੇਰੀ ਫਾਰਮ ਕਿੱਦਾਂ ਦੇ ਹੁੰਦੇ ਆ। ਇਹ ਹੈ ਜੀ ਇੰਗਲੈਂਡ ਦਾ ਕੰਟਰੀ ਸਾਈਡ ਤੇ ਇਹ ਰਸਤਾ ਜਾਂਦਾ ਫਰੂਟ ਫਾਰਮ ਨੂੰ। ਇਹ ਹੈ ਜੀ ਫਾਰਮ ਦੀ ਪਾਰਕਿੰਗ। ਆਪਾਂ ਪਹੁੰਚ ਗਏ ਸਟ੍ਰਾਬੇਰੀ ਫਾਰਮ ਤੇ ਤੁਸੀਂ ਪਿੱਛੇ ਦੇਖ ਸਕਦੇ ਆ, ਇੱਥੋਂ ਇਹਨਾਂ ਦਾ ਆਫਿਸ ਬਣਿਆ ਹੋਇਆ, ਇੱਥੋਂ ਦੀ ਐਂਟਰੈਂਸ ਤੇ ਐਗਜ਼ਿਟ ਹੈ। ਤੇ ਇੱਥੇ ਤੁਹਾਨੂੰ ਟਿਕਟ ਐਡਵਾਂਸ ਬੁੱਕ ਕਰਨੀ ਪੈਂਦੀ ਆਨਲਾਈਨ, ਤੇ ਇੱਥੇ ਤੁਸੀਂ ਟਿਕਟ ਦਿਖਾ ਕੇ ਐਂਟਰੀ ਕਰ ਸਕਦੇ ਆ। ਇਹ ਹੈ ਜੀ ਐਂਟਰੈਂਸ ਫਰੂਟ ਫੀਲਡ ਦੀ, ਆਈਵਰ ਲੈਂਗਲੀ। ਇਹ ਆਈਵਰ ਜੋ ਏਰੀਆ ਲੈਂਗਲੀ ਦੇ ਵਿੱਚ ਹੀ ਆਉਂਦਾ। ਤੇ ਇੱਥੋਂ ਤੁਸੀਂ ਆਨਲਾਈਨ ਟਿਕਟ ਬੁੱਕ ਕਰ ਸਕਦੇ ਆ, ਓਨਲੀ ਆਪਸ਼ਨ ਆਨਲਾਈਨ ਦੀ ਹੈ ਇੱਥੇ। ਤੇ ਜੋ ਫੋਰ ਪਾਉਂਡ ਟਿਕਟ ਹੈ ਤੇ ਵਨ ਪਾਉਂਡ ਜੋ ਬੁਕਿੰਗ ਫੀਸ ਹੁੰਦੀ ਹੈ। ਜੀ ਫਾਰਮ ਦਾ ਮੈਪ, ਦਾ ਫਰੂਟ ਫੀਲਡ। ਜੀ ਇੱਥੇ ਬਕਟ, ਤੁਸੀਂ ਇੱਥੋਂ ਬਕਟ ਲੈ ਸਕਦੇ ਆ। ਇੱਥੇ ਮੈਂ ਐਂਟਰੀ ਟਿਕਟ ਦੇ ਪੰਦਰਾਂ ਪਾਉਂਡ ਪੇ ਕੀਤੇ ਆ ਤਿੰਨ ਟਿਕਟਾਂ ਦੇ। ਤੇ ਜਾਣ ਲੱਗੇ ਜਦੋਂ ਵੀ ਮੈਂ ਜੋ ਫਰੂਟਸ ਜਾਂ ਵੈਜੀਟੇਬਲ ਇੱਥੋਂ ਖਰੀਦੂੰਗਾ ਤੇ ਜਾਣ ਦੇ ਟਾਈਮ ਮੈਨੂੰ ਬਾਰਾਂ ਪਾਉਂਡ ਦਾ ਡਿਸਕਾਊਂਟ ਮਿਲ ਜਾਣਾ ਉਸ 'ਤੇ। ਇਹ ਹੈ ਫਰੈਸ਼ ਸਟ੍ਰਾਬੇਰੀ। ਤੇ ਇੱਥੇ ਪਹੁੰਚਣ ਲਈ ਬੈਸਟ ਆਪਸ਼ਨ ਤੁਹਾਡਾ ਪ੍ਰਾਈਵੇਟ ਵਹੀਕਲ ਹੀ ਆ। ਅਦਰਵਾਈਜ਼ ਜੇ ਤੁਸੀਂ ਪਬਲਿਕ ਟਰਾਂਸਪੋਰਟ ਯੂਜ਼ ਕਰਦੇ ਆ ਤਾਂ ਲੈਂਗਲੀ ਸਟੇਸ਼ਨ ਤੋਂ ਬੱਸ ਲੈ ਕੇ, ਤਿੰਨ ਨੰਬਰ ਬੱਸ ਲੈ ਕੇ ਤੇ ਅੱਗੇ ਦਸ ਪੰਦਰਾਂ ਮਿੰਟ ਦੀ ਵਾਕ ਕਰਕੇ ਇੱਥੇ ਪਹੁੰਚ ਸਕਦੇ ਆ। ਇੱਥੇ ਤੁਸੀਂ ਫਰੈਸ਼ ਸਟ੍ਰਾਬੇਰੀ ਪਿਕ ਕਰ ਸਕਦੇ ਆ, ਜਿੱਦਾਂ ਮੈਂ ਵੀ ਕੁਛ ਕੀਤੀਆਂ। ਤੇ ਇੱਥੇ ਹੋਰ ਵੀ ਕਈ ਤਰ੍ਹਾਂ ਦੇ ਫਰੂਟ ਪਿਕ ਕਰ ਸਕਦੇ ਆ, ਫਰੈਸ਼ ਫਰੂਟ, ਜਿੱਦਾਂ ਰਸਬਰੀ ਤੇ ਹੋਰ ਕਾਫੀ ਤਰ੍ਹਾਂ ਦੀ ਕਾਫੀ ਵੈਰਾਈਟੀ ਦੇ ਫਰੂਟਸ ਫਰੂਟਸ ਨੇ ਇੱਥੇ।
ਅੱਜ ਸੂਰਜਮੁਖੀ ਦੀ ਖੇਤੀ, ਪਰ ਇਹ ਵੀ ਸੁੱਕੇ ਪਏ ਆ ਵਿਚਾਰੇ, ਜਾਂ ਇਹਨਾਂ ਦਾ ਸੀਜ਼ਨ ਨਹੀਂ ਹੈਗਾ ਇਸ ਲਈ ਸੁੱਕ ਗਏ ਆ। ਦਾ ਰੂਟ ਰਸਬਰੀਜ਼ ਨੂੰ, ਕਿਉਂਕਿ ਉਸ ਸਾਈਡ ਹੈ। ਤੇ ਆਹ ਮੱਕੀ ਲੱਗੀ ਹੋਈ ਆ, ਪਰ ਇਹ ਵੀ ਸੁੱਕੀ ਪਈ ਆ ਬਿਲਕੁਲ। ਇਹ ਜੀ ਰਸਬਰੀ ਦੇ ਬਾਗ ਤੇ ਇੱਥੇ ਆ ਫਰੈਸ਼ ਰਸਬਰੀਜ਼। ਇਹ ਹੈ ਜੀ ਇੱਥੇ ਪਲਮ ਆਲੂ ਬੁਖਾਰੇ ਇਹ ਸਾਈਡ ਲੱਗੇ ਹੋਏ ਆ। ਆ ਜੀ ਆਲੂ ਬੁਖਾਰੇ ਦੇ ਬਾਗ ਇਹ ਸਾਈਡ ਭਰੇ ਪਏ ਆ ਪੂਰੇ, ਫਲ ਨਾਲ ਪੂਰੇ ਫੁੱਲ ਆ, ਵਿੱਚੋਂ ਕੱਚੇ ਵੀ ਆ ਹਜੇ ਤੇ ਲੱਭਣੇ ਪੈਣੇ ਆ ਵਿੱਚੋਂ ਪੱਕਿਆ ਹੋਇਆ ਫਲ। ਆਲੂ ਬੁਖਾਰੇ ਵੈਸੇ ਫਲ ਤਾਂ ਬਹੁਤ ਲੱਗਿਆ, ਪਰ ਦੇਖਣੇ ਪੈਣੇ ਆ ਕਿਉਂਕਿ ਕੱਚੇ ਪੱਕੇ ਜਿਹੇ ਆ, ਅੱਧੇ ਕੁ ਕੱਚੇ ਆ, ਅੱਧੇ ਕੁ ਪੱਕੇ ਆ। ਇਹ ਵਿੱਚੋਂ ਛਾਣ ਛਾਣ ਕੇ ਤੋੜਨੇ ਪੈਣੇ ਆ। ਆਹ ਦੇਖੋ ਜਿੱਦਾਂ ਆਹ ਸਾਈਡ ਕੱਚੀ ਹੈ, ਦੂਜੀ ਸਾਈਡ ਪੱਕੀ ਹੈ। ਆਹ ਇੱਧਰੋਂ ਕੱਚਾ, ਇੱਧਰੋਂ ਪੱਕਾ। ਤੇ ਦੇਖਣ 'ਚ ਲੱਗਦੀ ਤਾਂ ਆੜੂ ਵਰਗੇ ਹੀ ਹੈ, ਪਰ ਹੈਗੇ ਆਲੂ ਬੁਖਾਰੇ। ਕੁਛ ਛਾਣ ਛਾਣ ਕੇ ਤੋੜੇ ਆਲੂ ਬੁਖਾਰੇ। ਲੱਗਿਆ ਪੇਠਾ ਸਾਰਾ ਪੱਕਿਆ ਹੋਇਆ ਲਗਭਗ। ਆ ਵਿੱਚ ਕੱਚਾ ਵੀ ਆ ਤੇ ਇੱਧਰ ਆ ਪੱਕਿਆ ਹੋਇਆ। ਇਹ ਬਣਿਆ ਹੋਇਆ ਇਹਨਾਂ ਦਾ ਸਟੋਰ ਤੇ ਇੱਥੋਂ ਵੀ ਤੁਸੀਂ ਬਾਏ ਕਰ ਸਕਦੇ ਹੋ ਫਰੂਟਸ ਤੇ ਸਬਜ਼ੀ, ਵੈਜੀਟੇਬਲ ਵਗੈਰਾ। ਤੁਸੀਂ ਜੋ ਫਰੈਸ਼ ਵੈਜੀਟੇਬਲ ਤੇ ਫਰੂਟਸ ਤੋੜਦੇ ਆ ਉਹ ਤੁਸੀਂ ਇੱਥੇ ਪੇ ਕਰ ਸਕਦੇ ਆ ਤੇ weight ਦੇ ਅਕੋਰਡਿੰਗ ਤੁਹਾਡਾ ਜੋ ਪ੍ਰਾਈਸ ਬਣਨਾ ਉਹਦਾ।